ਹਾਂਜੀ, ਲਓ ਜੀ, ਪਾ ਤੇ ਅਸੀਂ ਚਾਲੇ ਵਾਪਸੀ ਰਿਸ਼ੀਕੇਸ਼ ਵੱਲ ਨੂੰ। ਜਿੰਨਾ ਕੁ ਜਾ ਹੋਊਗਾ ਜਾਵਾਂਗੇ। ਹਜੇ ਸਾਢੇ ਕੁ ਚਾਰ ਹੋਏ ਆ, ਅੱਠ ਵਜੇ ਤੱਕ ਤਾਂ ਦਿਨ ਦੀ ਲਾਈਟ ਜਿਹੀ ਹੁੰਦੀ ਆ, ਫਿਰ ਸਾਰੇ ਮੁੰਡੇ ਨਾਲ ਜਾਣਾ ਹੀ ਆ ਸੰਗਤ ਵਾਪਸੀ, ਕਿਉਂਕਿ ਫਿਰ ਇੱਥੇ ਵੀ ਜ਼ਿਆਦਾ ਦੇਰ ਰੁਕਣਾ ਸੇਫ ਨਹੀਂ ਹੁੰਦਾ। ਠੀਕ ਹੈ, ਮੌਸਮ ਤੋਂ ਕਦੀ ਵੀ ਖਰਾਬ ਹੋ ਜਾਂਦਾ। ਕਿ ਸਵੇਰ ਦੀ ਬਾਰਿਸ਼ ਹੋਣ ਲੱਗੀ, ਤੁਸੀਂ ਦੇਖ ਹੀ ਲਿਆ ਹੋਣਾ ਅੱਜ ਦੇ ਵਲੋਗ 'ਚ। ਤੇ ਲਓ ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ ਫਿਰ। ਲਓ ਜੀ, ਕਰ ਲਓ ਇੱਕ ਵਾਰ ਨਜ਼ਾਰਿਆਂ ਦੇ ਦਰਸ਼ਨ। ਤੇ ਹੁਣ ਬਸ ਇਹ ਅੱਗੇ ਦੀ ਅੱਗੇ ਗਰਮੀ ਜਿਹੀ ਜਾਈ ਜਾਣਾ ਆ, ਪਹਾੜੀਆਂ ਖਤਮ ਹੋਈ ਜਾਣੀਆਂ, ਘਟੀ ਜਾਣੀਆਂ। ਹੁਣ ਤਾਂ ਇਹ ਨਿਕਲੇ ਆ, ਜਾ ਕੇ ਉੱਥੇ ਵੀ ਮੀਂਹ ਮੂੰਹ ਪੈਂਦੇ ਆ, ਚਲੋ ਮੌਸਮ ਵਧੀਆ ਹੀ ਹੋਇਆ ਹੈ। ਆ ਕੱਲ੍ਹ ਨੂੰ ਨਾ ਮੀਂਹ ਟੱਕਰੇ ਸਾਨੂੰ ਜਾਂਦੇ ਆ। ਉਹ ਜਾਦੂ ਆਉਂਦਾ ਪਿੱਛੇ। ਹਾਂਜੀ, ਲਓ ਜੀ, ਅਸੀਂ ਪਹੁੰਚ ਚੱਲੇ ਚਮੋਲੀ ਦੇ ਲਾਗੇ, ਰਹਿ ਗਿਆ ਵੀਹ ਕਿਲੋਮੀਟਰ ਤਾਂ ਹੈਗਾ ਹਜੇ। ਲਾਗੇ ਤਾਂ ਨਹੀਂ ਹੈਗੇ, ਥੋੜ੍ਹਾ ਹੀ ਆ, ਪਹਾੜਾਂ 'ਚ ਵੀਹ ਕਿਲੋਮੀਟਰ ਬਹੁਤ ਹੁੰਦੇ ਆ। ਅੱਸੀ ਦੇ ਤੁਰੇ ਸੀਗੇ, ਚਾਰ ਸੌ ਅੱਸੀ ਦੇ ਪੰਜ ਸੌ ਤੇਈ ਹੋ ਗਏ ਆ, ਤਰਤਾਲੀ ਕਿਲੋਮੀਟਰ ਵੜਦੇ ਅਸੀਂ ਆਰਾਮ ਨਾਲ ਪਹਾੜਾਂ ਦੇ ਵਿੱਚ। ਠੀਕ ਆ, ਤੇ ਹਜੇ ਵੀ ਧੁੱਪ ਨਿਕਲੀ ਆ, ਕੋਈ ਏਡੀ ਗੱਲ ਨਹੀਂ ਹੈਗੀ। ਤੇ ਟਾਈਮ ਹੋਇਆ ਆ ਸਾਢੇ ਪੰਜ। ਦੇਖਦੇ ਆ ਜਿੰਨਾ ਖਿੱਚ ਹੋਇਆ ਖਿੱਚ ਲਵਾਂਗੇ, ਕੱਲ੍ਹ ਨੂੰ ਓਨਾ ਹੀ ਘੱਟ ਜਾਊਗਾ। ਤੇ ਉਹ ਸਾਹਮਣੇ ਸੂਰਜ ਨਿਕਲਿਆ ਜੇ ਬੱਦਲਾਂ ਦੇ ਉਹਲੇ ਆ ਤੇ ਪਹਾੜਾਂ ਦੇ ਉਹਲੇ ਥੋੜਾ ਥੋੜਾ। ਆਹ ਵਾਲੀ land slide ਹੈ, ਉਹ ਵਾਲੀ ਜਿਹਦੀ ਅਸੀਂ ਗੱਲ ਕਰਦੇ ਸੀਗੇ। ਦੋ ਤਿੰਨ ਲੈਂਡ ਸਲਾਈਡਾਂ ਬਹੁਤ ਤਕੜੀਆਂ ਹੋਈਆਂ ਆ ਵਿੱਚ ਵਿੱਚ। ਹਾਂ, ਤੇ ਹੁਣ ਵੀ ਪੁਲਿਸ ਵਾਲੇ ਖੜੇ ਹੀ ਆ, ਗੱਡੀਆਂ ਲੰਘਵਾਉਂਦੇ ਵਾਰੀ ਵਾਰੀ ਕਰਕੇ, ਤੇ ਪੱਥਰ ਡਿੱਗਦੇ ਹੀ ਰਹਿੰਦੇ। ਦੇਖ ਕੇ ਆ ਦੇ ਆ ਦੇ ਆ ਦੇ ਆ ਦੇ ਆ ਦੇ ਆ ਦੇ, ਉਹਦੇ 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 ਦਿਖਾਈ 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 ਚੱਲ। ਦੇਖਿਆ ਕਿੱਦਾਂ ਆਇਆ ਪੱਥਰ, ਮਿੱਟੀ ਪੂਰੀ ਰੁੜ ਕੇ ਥੱਲੇ ਨੂੰ।
ਆਹੋ।
ਇਹਦੀ ਵੀ ਮੈਂ ਉਦੋਂ ਦੀ ਗੱਲ ਕਰੀ ਜਾਂਦਾ ਵੀ ਇਹ।
ਲਓ ਜੀ, ਆਪਾਂ ਨਗਰਾਸੂ ਪਹੁੰਚ ਗਏ ਹਾਂ, ਗੁਰਦੁਆਰਾ ਲੰਗਰ ਦਮਦਮਾ ਸਾਹਿਬ, ਅੱਠ ਵਜੇ ਸਹੀ ਟਾਈਮ ਤੇ ਪਹੁੰਚ ਗਏ ਫਿਰ ਵੀ, ਤੇ ਸਾਢੇ ਤਿੰਨ ਘੰਟਿਆਂ ਦੇ ਵਿੱਚ। ਸੋ ਚਲੋ ਪਹਿਲਾਂ ਅੰਦਰ ਚਲੀਏ, ਰੂਮ ਦਾ ਪਤਾ ਕਰੀਏ ਜਾਂ ਜੋ ਵੀ ਮਿਲਦਾ, ਹਾਲ ਮਿਲਦਾ, ਕੀ ਮਿਲਦਾ।
ਮੀਂਹ ਪੈਣ ਲੱਗ ਪਿਆ, ਤਿੰਨ ਵਜੇ, ਅਸੀਂ ਪੰਜ ਵਜੇ ਨਿਕਲਣਾ ਸੀਗਾ। ਹਵਾ ਹਨੇਰੀ, ਇਹ ਚੀਜ਼ ਦਾ ਡਰ ਸੀ, ਅਸੀਂ ਤਾਂ ਹੀ ਰਿਸ਼ੀਕੇਸ਼ ਨੂੰ ਨਿਕਲੇ ਸੀ ਇਕੱਲੇ ਹੀ ਸ਼ਾਮ ਨੂੰ। ਮੌਸਮ ਖਰਾਬ ਦੱਸਿਆ ਸੀ।
ਲੋ ਜੀ, ਸਵੇਰ ਹੋ ਗਈ ਆ, ਪੌਣੇ ਛੇ ਦਾ ਟਾਈਮ ਹੋ ਗਿਆ। ਤੇ ਮੀਂਹ ਪਿਆ ਰਾਤੀ ਚੰਗਾ ਹੀ, ਢਾਈ ਵਜੇ ਸ਼ੁਰੂ ਹੋਇਆ, ਸਵੇਰੇ ਸਾਢੇ ਚਾਰ ਵਜੇ ਰੁਕਿਆ। ਪਾਣੀ ਦਾ ਵੀ ਲੈਵਲ ਵੱਧ ਗਿਆ, ਪਾਣੀ ਵੀ ਤੇਜ਼ ਹੋ ਗਿਆ। ਬੱਦਲ ਫੇਰ ਪਹਾੜਾਂ ਤੋਂ ਥੱਲੇ ਆਏ ਤੇ ਅਸੀਂ ਲੱਗੇ ਆ ਹੁਣ ਨਿਕਲਣ। ਅੱਜ ਦਾ ਸਫ਼ਰ ਸਾਡਾ ਹੈਗਾ ਬੜਾ ਲੰਬਾ ਘਰ ਤਾਈਂ। ਅਸੀਂ ਜਾਣਾ ਅੱਜ ਤਕਰੀਬਨ ਤਕਰੀਬਨ ਸਾਢੇ ਪੰਜ ਸੌ ਤੋਂ ਉੱਪਰ ਤੇ ਛੇ ਸੌ ਤੋਂ ਥੱਲੇ। ਬਸ ਮੌਸਮ ਸਾਥ ਦੇਵੇ, ਪਹਾੜੀ ਇਲਾਕਾ ਨਿਕਲ ਜਾਈਏ ਨਾ ਮੀਂਹ ਤੋਂ ਬਚ ਕੇ। ਅੱਗੇ ਰਿਸ਼ੀਕੇਸ਼ ਤੋਂ ਬਾਅਦ ਮੀਂਹ ਆ ਵੀ ਜਾਵੇ ਕੋਈ ਇੰਨੀ ਟੈਨਸ਼ਨ ਨਹੀਂ, ਰੇਨਕੋਟ ਵਗੈਰਾ ਹੈਗੇ ਆਪਣੇ ਕੋਲ, ਉੱਥੇ ਬੰਦਾ ਹੌਲੀ ਹੌਲੀ ਸਫ਼ਰ ਕਰਦਾ ਰਹਿੰਦਾ। ਪਹਾੜੀ ਇਲਾਕੇ ਵਿੱਚ ਸਫ਼ਰ ਕਰਨਾ ਬਹੁਤ ਰਿਸਕੀ ਕੰਮ ਆ ਮੀਂਹ ਪੈਂਦੇ 'ਚ। ਚਲੋ ਨਿਕਲਦੇ ਇੱਥੋਂ, ਫਿਰ ਤੁਹਾਨੂੰ ਟੱਕਰਦੇ ਹਾਂ। ਹਜੇ ਅੱਖਾਂ ਉੱਖਾਂ ਸੁੱਜੀਆਂ ਪਈਆਂ, ਮੈਂ ਤਾਂ ਕੈਮਰਾ ਸਿੱਧਾ ਤੁਹਾਨੂੰ ਵਿਊ ਹੀ ਦਿਖਾਉਂਦੇ ਪਏ ਨਜ਼ਾਰੇ, ਇਹ ਆਨੰਦ ਲਓ।
ਲਓ ਜੀ, ਨਿਕਲ ਪਏ ਆ ਅਸੀਂ ਪੂਰੇ ਛੇ ਵੱਜ ਕੇ ਦੋ ਮਿੰਟ ਤੇ, ਠੀਕ ਹੈ। ਤੇ ਦੋ ਕਿਲੋਮੀਟਰ ਕੱਢਤਾ ਆ, ਛੇ ਸੌ ਦੋ ਤੇ ਪਹੁੰਚ ਗਏ, ਤੇਤੀ ਹਜ਼ਾਰ ਛੇ ਸੌ ਦੋ ਤੇ। ਤੇ ਅੱਜ ਮੈਨੂੰ ਲੱਗਦਾ ਵੀ ਇਹ ਚੌਂਤੀ ਹਜ਼ਾਰ ਤੇਤੀ ਹਜ਼ਾਰ ਛੇ ਸੌ ਦੋ ਇਹ ਹੋਈ ਜਾਣੀ ਆ, ਸਾਢੇ ਕੁ ਪੰਜ ਸੌ ਕਿਲੋਮੀਟਰ ਚੱਲੇ ਹੀ ਜਾਣੀ ਆ। ਤੇ ਮੌਸਮ ਚੈੱਕ ਕਰੋ, ਬੱਦਲ ਪੂਰਾ ਲੱਗਾ ਆ, ਮੀਂਹ ਕਦੀ ਵੀ ਆ ਸਕਦਾ ਆ। ਬਸ ਪਹਾੜੀ ਇਲਾਕਾ ਕੱਢੀਏ ਫਟਾਫਟ। ਗਿਆਰਾਂ ਵਜੇ ਤੱਕ ਰਿਸ਼ੀਕੇਸ਼ ਪਹੁੰਚ ਗਏ ਨਾ, ਅਸੀਂ ਸ਼ਾਮ ਨੂੰ ਛੇ ਵਜੇ ਤਾਈਂ ਘਰ ਪਹੁੰਚ ਜਾਣਾ ਹੈ। ਰਿਸ਼ੀਕੇਸ਼ ਤੱਕ ਦਾ ਸਫ਼ਰ ਆ ਜਿਹੜਾ ਸਾਨੂੰ ਜਲਦੀ ਵਾਲਾ, ਮਤਲਬ ਥੋੜ੍ਹਾ ਧਿਆਨ ਨਾਲ ਕੱਢਣਾ ਪੈਣਾ ਆ, ਹੌਲੀ ਦੇਣੀ, ਦੇਖ ਦੂਖ ਕੇ ਰੋਡ ਦੇ ਹਿਸਾਬ ਨਾਲ ਬਣਦਾ ਪਿਆ। ਲਓ ਜੀ, ਅਸੀਂ ਪਹੁੰਚ ਗਏ ਰਤੂੜਾ ਤੇ ਆਹ ਸਾਹਮਣੇ ਬਣਦੀ ਜਿਹੜੀ ਬਿਲਡਿੰਗ, ਇਹ ਗੁਰਦੁਆਰਾ ਸਾਹਿਬ ਨਵਾਂ ਬਣਦਾ ਪਿਆ। ਹਜੇ ਉੱਪਰ ਕੰਸਟਰਕਸ਼ਨ ਦਾ ਕੰਮ ਚੱਲੀ ਜਾਂਦਾ ਪਿਆ ਆ। ਬਾਰਾਂ ਤੇਰਾਂ ਮੰਜ਼ਿਲਾਂ ਤਾਂ ਖੜੀਆਂ ਕਰਤੀਆਂ ਐਨ ਥੱਲੇ ਤਾਈਂ। ਬਹੁਤ ਤਗੜਾ ਗੁਰਦੁਆਰਾ ਸਾਹਿਬ ਬਣਨਾ ਆ ਵੀ, ਬਹੁਤ ਵੱਡਾ। ਇੰਨਾ ਵੱਡਾ ਗੁਰਦੁਆਰਾ ਸਾਹਿਬ ਇੱਧਰ ਕੋਈ ਨਹੀਂ ਹੈਗਾ ਮੇਰੇ ਖਿਆਲ ਦੇ ਨਾਲ ਪਹਾੜਾਂ ਦੇ ਵਿੱਚ, ਰਿਸ਼ੀਕੇਸ਼ ਤੋਂ ਇਲਾਵਾ। ਰਿਸ਼ੀਕੇਸ਼ ਤਾਂ ਚੱਲ ਜਗ੍ਹਾ ਹੀ ਬਹੁਤ ਆ। ਇਹਦਾ ਵੀ ਸੇਵਾ ਦਾ ਕੰਮ ਚੱਲਦਾ ਪਿਆ ਆ। ਲਓ ਜੀ, ਅਸੀਂ ਸ਼੍ਰੀ ਨਗਰ ਦੇ ਲਾਗੇ ਪਹੁੰਚ ਗਏ ਇਸ ਟਾਈਮ, ਨਦੀ ਦੇ ਗੰਗਾ ਦੇ ਉੱਤੇ। ਧੁੰਦ ਪਈ ਆ ਦੇਖੋ ਨਦੀ ਦੇ ਉੱਤੇ। ਓਏ ਹੋਏ ਹੋਏ, ਠੰਡੀ ਹਵਾ ਲੱਗੀ। ਹਜੇ ਤੱਕ ਤਾਂ ਮੌਸਮ ਨੇ ਸਾਥ ਦਿੱਤਾ ਪੂਰਾ, ਮੀਂਹ ਨਹੀਂ ਹੈਗਾ, ਸਵੇਰੇ ਰੁਕ ਗਿਆ ਸੀਗਾ। ਬਸ ਏਦਾਂ ਹੀ ਹੋਰ ਦੇਵ ਪ੍ਰਯਾਗ ਤੱਕ ਪਹੁੰਚ ਜਾਣਾ ਸੀ। ਰਹਿ ਗਿਆ ਕਿੰਨਾ ਕਿਲੋਮੀਟਰ ਸੀ? ਚੁਰੰਜਾ।
ਦੋ ਕਿਲੋਮੀਟਰ। ਲਓ ਜੀ, ਇਹ ਦੇਵ ਪ੍ਰਯਾਗ ਪਹੁੰਚ ਗਏ, ਪਰ ਸਾਡੀ ਸਕੂਟਰੀ ਦੀ ਸੂਈ ਖਰਾਬ ਹੋ ਗਈ। ਕਹਿੰਦੇ ਇੰਨੀ ਤਾਂ ਰੇਸ ਵੀ ਹੈ ਨਹੀਂ ਜਿੰਨੀ ਤੁਸੀਂ ਦਈ ਜਾਂਦੇ। ਸੱਠ ਤੇ ਰੁਕ ਗਈ ਸੀ, ਪਰ ਇਹ ਪਚਾਸੀ ਕਿਲੋਮੀਟਰ ਕੱਢ ਤਾ। ਤੇਲ ਪਵਾ ਲਈਏ ਇੱਕ ਵਾਰ, ਬਾਅਦ 'ਚੋਂ ਜਾ ਕੇ ਪਾਵਾਂਗੇ ਰਿਸ਼ੀਕੇਸ਼ ਸਿੱਧਾ ਹੀ।
ਜਾਦੂ ਪਤਾ ਨਹੀਂ ਸਾਲਾ ਕਿੱਥੇ ਆ।
ਰਹਿ ਗਏ। ਲਓ ਜੀ, ਅਸੀਂ ਪਹੁੰਚ ਗਏ ਦੇਵ ਪ੍ਰਯਾਗ। ਦੋ ਘੰਟਿਆਂ ਦੇ ਵਿੱਚ ਪਚਾਸੀ ਕਿਲੋਮੀਟਰ ਪਹਾੜਾਂ 'ਚ ਬਹੁਤ ਹੁੰਦੇ ਆ।
ਤੇ ਹਜੇ ਜਾਦੂ ਪਤਾ ਨਹੀਂ ਕਿੱਥੇ ਆ, ਵੀਹ ਕਿਲੋਮੀਟਰ ਪੱਚੀ ਕਿਲੋਮੀਟਰ ਪਿੱਛੇ ਹੋਣਾ ਆ ਸਾਡੇ ਤੋਂ, ਕਿਉਂਕਿ ਅਸੀਂ ਤੁਰਨ ਇਕੱਠੇ ਲੱਗੇ ਸੀ। ਉਹ ਨਿਕਲਣ ਵੇਲੇ ਹਮੇਸ਼ਾ ਹੀ ਕੋਈ ਨਾ ਕੋਈ ਕੰਮ ਕਰਨ ਲੱਗ ਪੈਂਦਾ ਵੀ ਅਸੀਂ ਤੁਰ ਪਏ ਕਿ ਆ ਜੀ ਹੌਲੀ ਹੌਲੀ, ਹੌਲੀ ਹੌਲੀ ਐ, ਫੇਰ ਨਹੀਂ ਟੱਕਰਿਆ। ਫਿਰ ਅਸੀਂ ਕਿਹਾ ਪਹਾੜੀ ਅਸੀਂ ਕੱਢੀਏ, ਉਹਨੇ ਆਪਣੇ ਹਿਸਾਬ ਨਾਲ ਆ ਜਾਣਾ। ਅਸੀਂ ਪਹੁੰਚ ਗਏ ਜਿੱਦਣ ਜਿੱਥੇ ਉੱਦਣ ਬਹਿ ਕੇ ਵੀਡੀਓ ਬਣਾਉਂਦੇ ਪਏ ਸੀਗੇ। ਇੱਥੋਂ ਪੈਂਹਠ ਕਿਲੋਮੀਟਰ ਰਿਸ਼ੀਕੇਸ਼ ਰਹਿ ਗਿਆ ਹੁਣ। ਅੱਠ ਵਜੇ, ਅਸੀਂ ਸਾਢੇ ਨੌ ਵਜੇ ਤੱਕ, ਸਾਢੇ ਨੌ ਦਸ ਵਜੇ ਤੱਕ ਪਹੁੰਚ ਜਾਵਾਂਗੇ ਰਿਸ਼ੀਕੇਸ਼ ਜੇ ਆਪਾਂ ਤੁਰੇ ਰਹੇ ਆਹੀ ਸਪੀਡੇ। ਬਸ ਆਪਾਂ ਦਸ ਮਿੰਟ ਇੱਥੇ ਰੁਕਣਾ ਆ, ਉਹਨੂੰ ਹੁਣ ਉਡੀਕ ਲਈਏ। ਜੇ ਆ ਗਿਆ ਦਸਾਂ ਮਿੰਟ ਠੀਕ ਹੈ, ਨਹੀਂ ਤਾਂ ਫੇਰ ਹੌਲੀ ਹੌਲੀ ਤੁਰੀਏ, ਜਾ ਕੇ ਦੇਖੀਏ ਹਿਸਾਬ ਕਿਤਾਬ। ਲਓ ਜੀ, ਜਾਦੂ ਵੀ ਆ ਗਿਆ ਆ ਤੇ ਨਿਕਲੀਏ ਹੁਣ ਅਸੀਂ। ਇਹਨੂੰ ਉਡੀਕਦੇ ਸੀਗੇ, ਆ ਗਿਆ ਜਲਦੀ ਪਿੱਛੇ ਦਸਾਂ ਕੁ ਮਿੰਟਾਂ ਦੇ ਵਿੱਚ। ਹੁਣ ਇੱਥੋਂ ਰਹਿ ਗਿਆ ਸਾਡਾ ਪੈਂਹਠ ਕਿਲੋਮੀਟਰ, ਚਲੀਏ ਪੈਂਹਠ ਰਿਸ਼ੀਕੇਸ਼।
ਇੱਥੋਂ ਕਿੰਨਾ ਆ? ਸੱਠ ਸੱਠ ਪੈਂਹਠ ਰਹਿ ਗਿਆ।
ਚਲੋ ਚਲੀਏ।
ਲਓ ਜੀ, ਪਹੁੰਚ ਚਲੇ ਰਿਸ਼ੀਕੇਸ਼। ਟਾਈਮ ਦੱਸ ਦੇ ਇੱਕ ਵਾਰ ਯਾਰ ਕਿੰਨਾ ਹੋ ਗਿਆ? ਨੌ ਇੱਕੀ। ਤਿੰਨਾਂ ਘੰਟਿਆਂ ਦੇ ਵਿੱਚ, ਸਵਾ ਤਿੰਨਾਂ ਘੰਟਿਆਂ ਦੇ ਵਿੱਚ ਡੇਢ ਸੌ ਕਿਲੋਮੀਟਰ ਨਿਕਲ ਚੱਲਾ। ਯਾਨੀ ਕਿ ਹੋਰ ਅੱਧਾ ਘੰਟਾ ਮਸੀਂ ਲੱਗਣਾ ਗੁਰਦੁਆਰਾ ਸਾਹਿਬ ਪਹੁੰਚਣ ਨੂੰ। ਤੇ ਮੌਸਮ ਅੱਗੇ ਬੱਦਲ ਜਿਹਾ ਪੂਰਾ ਹੋਇਆ। ਅੱਜ ਰਿਸ਼ੀਕੇਸ਼ ਵੀ ਪਚਾਨਵੇਂ ਪਰਸੈਂਟ ਮੀਂਹ ਦੱਸਿਆ, ਨੱਬੇ ਪਚਾਨਵੇਂ। ਦੇਖੋ ਹੁਣ ਜਿੱਦਾਂ ਬਾਬੇ ਨੇ ਮਿਹਰ ਕੀਤੀ ਆ, ਅੰਗ ਸੰਗ ਸਹਾਈ ਰਹਿ ਕੇ ਇੱਧਰ ਸਫ਼ਰ ਐਨ ਵਧੀਆ ਨਿਕਲਿਆ। ਇੱਦਾਂ ਹੀ ਹੁਣ ਘਰ ਵੀ ਇੱਦਾਂ ਹੀ ਪਹੁੰਚ ਜਾਈਏ, ਮੀਂਹ ਮੂੰਹ ਤੋਂ ਬਚਾ ਰਵੇ। ਚਲੋ ਕੱਢਦੇ ਆ ਸਫ਼ਰ। ਅੱਜ ਬਲੌਗ ਤਾਂ ਇੰਨਾ ਬਣਾਇਆ ਨਹੀਂ ਗਿਆ ਕਿਉਂਕਿ ਮੌਸਮ ਖਰਾਬ ਸੀਗਾ। ਅਸੀਂ ਚਾਹੁੰਦੇ ਸੀ ਵੀ ਫਟਾਫਟ ਪਹਾੜੀ ਕਲੀਅਰ ਕਰੀਏ। ਹੁਣ ਪਹਾੜੀ ਰਹਿ ਗਈ ਵਾ ਪੰਦਰਾਂ ਕਿਲੋਮੀਟਰ ਦੀ, ਪੰਦਰਾਂ ਜਾਂ ਵੀਹ।
ਲਓ ਜੀ, ਪਹੁੰਚ ਗਏ ਅਸੀਂ ਰਿਸ਼ੀਕੇਸ਼ ਸਾਢੇ ਦਸ ਵਜੇ। ਇਹ ਇੱਕ ਸੌ ਸੱਠ ਇੱਕ ਨਗਰਾਸੂ ਤੋਂ ਇੱਕ ਸੌ ਸੱਠ ਕੇ ਪੈਂਹਠ ਕਿਲੋਮੀਟਰ।
ਨਗਰਾਸੂ ਦੋ
ਜਾਦੂ ਨੂੰ ਉਡੀਕਦੇ ਪਏ ਆ, ਫੇਰ ਪਿੱਛੇ ਰਹਿ ਗਿਆ। ਤੇ ਕਿਹਾ ਚੱਲ ਇੱਥੇ ਖੜ ਜੰਨੇ, ਬੱਦਲ ਹੋਇਆ ਅੱਗੇ, ਹੁਣ ਲੱਗਦਾ ਰੇਨਕੋਟ ਪਾਉਣੇ ਪੈਣੇ ਅੱਜ ਰਿਸ਼ੀਕੇਸ਼ ਵੀ ਮੀਂਹ ਆ ਤੇ ਅੱਗੇ ਵੀ। ਚਲੋ ਫਟਾਫਟ ਕੰਮ ਖਿੱਚੀਏ ਜਿੰਨਾ ਸਫ਼ਰ ਨਿਕਲੇ। ਬਹੁਤ ਟਾਈਮ ਨਾਲ ਉਤਰੇ।
ਮੈਂ ਕਿਹਾ ਅਸੀਂ ਇੰਨੇ ਜ਼ਿਆਦਾ ਟਾਈਮ ਨਾਲ ਉਤਰੇ ਆ ਨਾ ਵੀ ਅਸੀਂ ਸੋਚਿਆ ਸੀ ਵੀ ਅਸੀਂ ਸਾਢੇ ਗਿਆਰਾਂ ਬਾਰਾਂ ਵਜੇ ਤੱਕ ਵੀ ਥੱਲੇ ਪਹੁੰਚ ਜਾਈਏ, ਠੀਕ ਹੈ।
ਪਹੁੰਚੀਏ ਪਰ ਅਸੀਂ ਰੱਬ ਦੀ ਕਿਰਪਾ ਨਾਲ ਸਾਢੇ ਨੌ ਆ ਗਏ।
ਹਾਂ, ਪਰ ਇਹ ਡੇਢ ਘੰਟਾ ਤੋੜਤਾ, ਡੇਢ ਘੰਟਾ, ਡੇਢ ਘੰਟਾ ਪਹਾੜੀ 'ਚ ਕਹਿਣ ਨੂੰ ਥੋੜਾ ਲੱਗਦਾ ਵੀ ਡੇਢ ਘੰਟਾ ਕੀ ਹੁੰਦਾ। ਸਫ਼ਰ ਵਧੀਆ ਹੈ ਜੇ ਤਰਾਈ ਸੀ ਨਾ ਜ਼ਿਆਦਾ, ਤੇ ਇੱਕ ਫੇਰ ਡਰਾਈਵਿੰਗ ਸਕਿੱਲ ਵੀ, ਡਰਾਈਵਿੰਗ ਸਕਿੱਲ ਕੰਮ ਆਉਂਦੀ। ਚਲੋ ਉਡੀਕ ਲਈਏ ਜਾਦੂ ਨੂੰ ਤੇ ਫਿਰ ਉਹ ਹਜੇ ਪਿੱਛੇ ਹੀ ਆ ਸਾਡੇ ਤੋਂ। ਇਕੱਠੇ ਤੁਰੇ ਸੀਗੇ ਹੁਣ ਅਸੀਂ ਦੇਵ ਪ੍ਰਯਾਗ ਤੋਂ, ਦੇਖ ਲਾ ਐਨ ਉਹਨੂੰ ਪਹਿਲਾਂ ਤੋਰਿਆ ਸੀ ਸਗੋਂ।
ਉਹਨੂੰ ਪਹਿਲਾਂ ਤੋਰਿਆ ਸੀ।
ਲਓ ਜੀ, ਕੁਲਚਾ ਬ੍ਰੇਕ। ਜਿੱਦਣ ਦੇ ਆਏ ਆ ਕੁਲਚੇ ਲੱਭੀ ਜਾਂਦੇ, ਅੱਜ ਦਿਖੇ ਰਿਸ਼ੀਕੇਸ਼ ਵਾਲੇ ਮੋੜ ਤੇ। ਉਹ ਵੀ ਭਰ ਕੇ ਵਾਲੇ ਨੇਗੇ, ਪਲੇਟ ਵਾਲੇ ਹੀ ਆ।
ਚੱਲ ਪਰ ਕਹਿ ਗਾਂਹ ਦੇਖ ਲਾਂਗੇ।
ਕੋਈ ਹੈਲੋ, ਹਾਂਜੀ। ਲਓ ਜੀ, ਪਹੁੰਚ ਗਏ ਆਪਾਂ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਦੇ ਅੱਗੇ, ਤੇ ਕਾਵੜ ਯਾਤਰਾ ਵੀ ਚੱਲ ਪਈ ਆ ਪੰਜ ਤਰੀਕ ਦੀ। ਕਾਵੜੀਏ ਵੀ ਰਿਸ਼ੀਕੇਸ਼ ਵੀ ਪੂਰੇ ਆ ਤੇ ਹਰਿਦੁਆਰ 'ਚ ਵੀ ਪੂਰਾ ਹੀ ਰਸ਼ ਹੋਣਾ ਹੈ ਹੁਣ। ਉਹਦੇ ਕਰਕੇ ਹੁਣ ਹੋਰ ਜ਼ਿਆਦਾ ਇੱਥੇ ਟ੍ਰੈਫਿਕ ਜਾਮ ਹੋਣਾ। ਅੱਜ ਇੱਥੋਂ ਲੱਗਦਾ ਨਿਕਲਣ ਨੂੰ ਅੱਧਾ ਪੌਣਾ ਘੰਟਾ ਲੱਗ ਜਾਣਾ ਸਾਨੂੰ ਰਿਸ਼ੀਕੇਸ਼ ਤੋਂ ਤੇ ਹਰਿਦੁਆਰ ਚੋਂ ਵੀ। ਚਲੋ ਜਿੰਨੀ ਜਲਦੀ ਹੋ ਸਕਦਾ ਨਿਕਲਦੇ। ਭੂਰ ਭੂਰ ਵੀ ਪੈਣ ਲੱਗ ਪਈ ਹੈ, ਮੀਂਹ ਬੱਦਲ ਪੂਰਾ ਬਣਿਆ ਹੋਇਆ ਆ, ਕਿਤੇ ਵੀ ਐਨ ਤੇਜ਼ ਬਾਰਿਸ਼ ਟੱਕਰ ਸਕਦੀ। ਚੱਲ ਹੁਣ ਹੌਲੀ ਹੌਲੀ ਚੱਲੇ ਰਵਾਂਗੇ, ਅਸੀਂ ਤਾਂ ਪੱਧਰੇ ਪੱਧਰੇ ਜਾਣਾ ਹੁਣ, ਪਹਾੜ ਤਾਂ ਹੈ ਨਹੀਂ ਗਾ। ਰੇਨਕੋਟ ਹੈਗੇ ਆ ਕੋਲ, ਰੇਨਕੋਟ ਪਾ ਕੇ ਚੱਲੀ ਚੱਲਾਂਗੇ। ਚਲੋ ਮਿਲਦੇ ਤੁਹਾਨੂੰ ਹੁਣ ਅੱਗੇ। ਨਿਕਲੀਏ ਇੱਥੋਂ, ਗੁਰਦੁਆਰਾ ਸਾਹਿਬ ਦੇ ਦੇਖ ਲਓ, ਕਰ ਲਓ ਦਰਸ਼ਨ ਰਿਸ਼ੀਕੇਸ਼ ਪਹੁੰਚ ਕੇ, ਤੇ ਫਿਰ ਅਗਲੀ ਵਾਰ ਦੇਖੋ ਹੁਣ। ਉਹ ਜਾਦੂ ਨੂੰ ਫੋਨ ਹੀ ਕਰ ਲਾ। ਲਓ ਜੀ, ਰਿਸ਼ੀਕੇਸ਼ ਤੋਂ ਹੁਣ ਲੱਗੇ ਅਸੀਂ ਨਿਕਲਣ। ਜਾਦੂ ਗਿਆ ਅੰਦਰ ਸਕੂਟਰੀ ਲੈਣ, ਉਹਨੇ ਪ੍ਰਸ਼ਾਦ ਲੈਣਾ ਸੀਗਾ ਜੀ, ਅਸੀਂ ਤਾਂ ਉੱਥੋਂ ਲੈ ਲਿਆ ਸੀ, ਉਹਨੇ ਲਿਆ ਨਹੀਂ ਸੀਗਾ। ਤੇ ਕਿੰਨਾ ਟਾਈਮ ਹੋਇਆ? ਗਿਆਰਾਂ ਵੱਜ ਗਏ ਨਾ, ਸਾਢੇ ਦਸ, ਸਾਢੇ ਦਸ ਹੋਏ ਆ। ਸਾਢੇ ਦਸ ਵਜੇ ਇੱਥੋਂ ਨਿਕਲੇ, ਦੇਖਦੇ ਹੁਣ ਛੇ ਵਜੇ ਤੱਕ ਪਹੁੰਚਣੇ ਚਾਹੀਦੇ ਆ ਘਰੇ। ਮੀਂਹ ਵੀ ਲੱਗ ਪਿਆ ਪੈਣ ਭੂਰ ਭੂਰ ਜਿਹੀ। ਮੀਂਹ ਕਿਤੇ ਨਾ ਕਿਤੇ ਟੱਕਰਾਂ ਤਾਂ ਹੈਗਾ ਹੀ ਆ, ਚਾਹੇ ਇੱਥੇ ਟੱਕਰ ਜਾਵੇ ਚਾਹੇ ਪੰਜਾਬ 'ਚ ਟੱਕਰ ਜਾਵੇ। ਤੇ ਚਲੋ ਹੁਣ ਚੱਲਦੇ ਆਂ। ਲਓ ਜੀ, ਟੇਕ ਕੇ ਮੱਥਾ, ਲੈ ਕੇ ਰੱਬ ਦਾ ਨਾਮ, ਚਲੀਏ ਘਰ ਵੱਲ ਨੂੰ। ਲਓ ਜੀ, ਹਰਿਦੁਆਰ ਪਹੁੰਚ ਗਏ ਆ ਅਸੀਂ ਰਿਸ਼ੀਕੇਸ਼ ਤੋਂ ਅੱਧੇ ਘੰਟੇ 'ਚ। ਪਾਣੀ ਵਧਿਆ ਹੈ ਇੱਥੇ ਵੀ। ਟਾਈਮ ਇੱਧਰ ਦੇਖ। ਲਓ ਜੀ, ਅਸੀਂ ਹਰਿਦੁਆਰ ਵਾਲਾ ਰਸਤਾ ਛੱਡ ਕੇ ਸਹਾਰਨਪੁਰ ਵਾਲਾ ਲੈ ਲਿਆ ਆ, ਤੇ ਮੀਂਹ ਵੀ ਆ ਗਿਆ, ਕਣੀਆਂ ਵੀ ਲੱਗ ਪਈਆਂ ਪੈਣ, ਮੈਨੂੰ ਲੱਗਦਾ ਕੈਮਰੇ ਤੇ ਵੀ ਪੈ ਗਈ ਆ। ਤੇ ਇੱਥੋਂ ਸਹਾਰਨਪੁਰ ਹੈਗਾ ਚੁਤਾਲੀ ਕਿਲੋਮੀਟਰ, ਫਿਰ ਅੱਗੇ ਯਮੁਨਾ ਨਗਰ, ਫਿਰ ਆਪਾਂ ਵੜ ਜਾਣਾ ਹਰਿਆਣੇ ਵੱਲ ਨੂੰ। ਕੱਢੀਏ ਸਫ਼ਰ ਜਲਦੀ ਜਲਦੀ ਪਿੰਡ ਵੱਲ ਨੂੰ। ਬਾਰਾਂ ਵਜੇ ਆ ਜੇ, ਤੇ ਹੋਰ ਅਸੀਂ ਅੱਧੇ ਘੰਟੇ ਨੂੰ ਸਹਾਰਨਪੁਰ ਪਹੁੰਚ ਜਾਣਾ ਸਾਢੇ ਬਾਰਾਂ ਵਜੇ। ਤੇ ਅਸੀਂ ਬਾਈਪਾਸ ਹੀ ਲਿਆ ਆ ਜਿਹੜਾ ਸਹਾਰਨਪੁਰ ਵਾਲਾ, ਅਸੀਂ ਰੁੜਕੀ ਵੱਲ ਦੀ ਨਹੀਂ ਗਏ। ਜੇ ਰੁੜਕੀ ਵੱਲ ਦੀ ਜਾਓ ਤਾਂ ਰੁੜਕੀ ਦੇ ਵਿੱਚ ਟ੍ਰੈਫਿਕ ਵੀ ਹੁੰਦਾ ਆ, ਇੱਕ ਉਹ ਰੋਡ ਸਿੰਗਲ ਆ, ਉੱਤੇ ਅੱਗਿਓਂ ਵੀ ਫਿਰ ਗੱਡੀਆਂ ਆਉਂਦੀਆਂ, ਇੱਕ ਰੋਡ ਹੈਗਾ ਵੀ ਉਹ ਪੁਰਾਣਾ ਟੁੱਟਾ ਹੀ ਆ। ਤੇ ਇੱਧਰੋਂ ਆਪਾਂ ਨੂੰ ਵਧੀਆ ਆ, ਆਰਾਮ ਨਾਲ ਬਾਈਪਾਸ ਜਾਓ, ਵਧੀਆ ਰੋਡ ਆ, ਨਾਲੇ ਜਲਦੀ ਪਹੁੰਚ ਜਾਂਦਾ ਬੰਦਾ।
ਲਓ ਜੀ, ਅਸੀਂ ਪਹੁੰਚ ਚੱਲੇ ਯਮੁਨਾ, ਇਹ ਆਪਣਾ ਕੀ ਉਹਨੂੰ ਕਹਿੰਦੇ ਆ, ਅੰਬਾਲੇ। ਰਹਿ ਗਿਆ ਵਾ ਥੋੜਾ ਹੀ, ਪੈਂਤੀ ਕਿਲੋਮੀਟਰ, ਪੈਂਤੀ ਚਾਲੀ। ਬੱਦਲ ਫੇਰ ਬਣ ਗਿਆ, ਹਨੇਰੀ ਚੱਲ ਪਈ ਆ, ਕਣੀਆਂ ਪੈਣ ਲੱਗ ਪਈਆਂ ਆ ਮੋਟੀਆਂ ਮੋਟੀਆਂ। ਜੇ ਜ਼ਿਆਦਾ ਹੋ ਗਿਆ ਤਾਂ ਰੇਨਕੋਟ ਪਾਵਾਂਗੇ, ਹੁਣ ਤਾਂ ਕੋਲ ਹੀ ਆ। ਅਸੀਂ ਤਾਂ ਕੱਢੀ ਜਾਂਦੇ ਸਫ਼ਰ। ਸਵੇਰ ਦਾ ਇੱਕ ਸਟਾਪ ਲਾਇਆ ਬਸ ਰਸਤੇ ਦੇ ਵਿੱਚ ਵੀ, ਜਰਾ ਉੱਥੇ ਮੰਜਾ ਸੀਗਾ ਅੰਬਾਂ ਦੇ ਬਾਗ ਦੇ ਵਿੱਚ, ਦਸ ਕੁ ਮਿੰਟ ਲੰਮੇ ਪਏ, ਲੱਕ ਸਿੱਧਾ ਕੀਤਾ ਤੇ ਨਾਲੇ ਫੇਰ ਤੁਰ ਪਏ। ਚਲੋ ਕੱਢਦੇ। ਲਓ ਜੀ, ਅੰਬਾਲੇ ਪਹੁੰਚ ਗਏ ਆ। ਲੁਧਿਆਣਾ ਰਹਿ ਗਿਆ ਇੱਕ ਸੌ ਚੌਦਾਂ ਤੇ ਆਪਣਾ ਰਹਿ ਗਿਆ ਇੱਕ ਸੌ, ਆਪਣਾ ਪੂਰਾ ਡੇਢ ਸੌ ਰਹਿ ਗਿਆ ਫਗਵਾੜਾ। ਇੱਥੇ ਹੁਣ ਆਣਾ ਆਪਾਂ ਸੱਜੇ, ਸਾਢੇ ਤਿੰਨ ਹੋ ਗਏ ਆ ਤੇ ਥੋੜਾ ਜਿਹਾ ਮੀਤ ਤੋਂ ਅਸੀਂ ਲੇਟ ਆ ਘੰਟਾ ਕੁ, ਕਿਉਂਕਿ ਵਿੱਚ ਮੀਂਹ ਆ ਗਿਆ ਸੀ ਉਹਦੇ ਕਰਕੇ। ਚਲੋ ਹੁਣ ਚੱਲੀਏ ਪੰਜਾਬ ਵਾਲੇ ਰਸਤੇ ਵੱਲ ਨੂੰ। ਲਓ ਜੀ, ਪੰਜਾਬ 'ਚ ਹੋ ਗਈ ਐਂਟਰੀ। ਰਾਜਪੁਰਾ ਰਹਿ ਗਿਆ ਦਸ ਕਿਲੋਮੀਟਰ। ਤੋਰ ਲਾ ਭਰਾਵਾ। ਦੇਖੋ ਸ਼ੰਭੂ ਬਾਰਡਰ, ਸ਼ੰਭੂ। ਲਓ ਜੀ, ਸਰਹੰਦ ਪਹੁੰਚ ਗਏ ਤੇ ਰਸ ਲੱਗੇ ਆ ਪੀਣ। ਬਸ ਇਦੋਂ ਬਾਅਦ ਸੌ ਕਿਲੋਮੀਟਰ ਰਹਿ ਜਾਣਾ ਆਪਣਾ ਤੇ ਫਿਰ ਇੱਕ ਆਖਰੀ ਝੱਟ ਲਾਈਏ ਤੇ ਪਹੁੰਚੀਏ। ਤੇ ਇਦੋਂ ਬਾਅਦ ਹੁਣ ਅਸੀਂ ਸੌ ਕਿਲੋਮੀਟਰ ਰਹਿ ਗਿਆ ਆ, ਜਾਦੂ ਪਿੱਛੇ ਰਹਿ ਗਿਆ ਸੀਗਾ, ਉਹਨੂੰ ਵੀ ਉਡੀਕ ਲਈ ਇਹ ਕਿਹਾ ਚੱਲ ਉਹਨੇ ਰਸ ਪੀ ਲੈਂਦੇ ਆ। ਹੁਣ ਬਸ ਇੱਕ ਝੱਟ ਲਾਉਣੀ, ਸਿੱਧਾ ਜਾ ਕੇ ਫਗਵਾੜੇ ਪਹੁੰਚ ਕੇ ਗੱਡੀ ਰੋਕਣੀ ਆ ਸੌ ਕਿਲੋਮੀਟਰ ਬਾਅਦ। ਠੀਕ ਆ, ਜੇ ਕਿਤੇ ਇੱਕ ਦੋ ਮਿੰਟ ਲਈ ਰੁਕਣਾ ਹੋਇਆ ਤਾਂ ਰਸਤੇ 'ਚ ਰੁਕ ਜਾਵਾਂਗੇ, ਨਹੀਂ ਤਾਂ ਸਿੱਧਾ ਹੀ ਪਿੰਡ ਹੁਣ ਬਸ। ਜਾਦੂ ਆ ਜਾਵੇ ਬਸ।
ਲਓ ਜੀ, ਲੁਧਿਆਣੇ ਪਹੁੰਚ ਗਏ ਆ, ਸਾਢੇ ਪੰਜ ਹੋ ਗਏ ਆ, ਹੋਰ ਪੌਣੇ ਕੁ ਘੰਟੇ ਨੂੰ ਫਗਵਾੜੇ। ਸੂਰਜ ਵੀ ਚੜਿਆ, ਉਦਾਂ ਸਾਰੀ ਵਾਰ ਸਾਡਾ ਵਧੀਆ ਸਾਥ ਦਿੱਤਾ, ਐਨ ਠੰਡਾ ਮੌਸਮ ਰਿਹਾ। ਮਿਲਦੇ ਤੁਹਾਨੂੰ ਹੁਣ ਫਗਵਾੜੇ ਪਹੁੰਚ ਕੇ। ਸਿੱਧਾ ਜਦੋਂ ਸੋਤੇ ਨੂੰ ਲਾਉਣਾ ਆ, ਉਦੋਂ ਹੀ ਟੱਕਰਦੇ ਆ। ਹਾਂਜੀ, ਲਓ ਜੀ, ਪਹੁੰਚ ਗਏ ਫਗਵਾੜੇ ਬੰਗਾ ਰੋਡ ਸਾਢੇ ਛੇ ਵਜੇ। ਸਾਢੇ ਬਾਰਾਂ ਘੰਟੇ ਲੱਗ ਗਏ ਨਗਰਾਸੂ ਤੋਂ ਇੱਥੇ ਤਾਈਂ। ਛੇ ਪੰਜ ਸੌ ਸੱਤਰ ਕਿਲੋਮੀਟਰ ਤੋਂ ਥੋੜਾ ਜਿਹਾ ਉੱਪਰ ਹੈ, ਪੰਜ ਸੌ ਬਹੱਤਰ ਕਿਲੋਮੀਟਰ। ਓ ਹੋ ਹੋ, ਬੱਸ ਹੋ ਗਈ ਸਰੀਰ ਦੀ, ਪਰ ਸਫ਼ਰ ਨਿਕਲ ਗਿਆ ਟਾਈਮ ਨਾਲ ਦਿਨੇ ਦਿਨੇ। ਐ ਸੋਤੇ, ਮੈਂ ਕਿਹਾ ਕਿੱਦਾਂ ਦਾ ਰਿਹਾ ਸਫ਼ਰ ਵੇ?
ਬਹੁਤ ਵਧੀਆ, ਬਹੁਤ ਜ਼ਿਆਦਾ ਮੂੰਹ ਭਰਿਆ ਪਿਆ ਮਿੱਟੀ
ਥਕਾਵਟ ਹੋ ਗਈ ਪੂਰੀ? ਮਿੱਟੀ ਮਿੱਟੀ ਹੋਇਆ ਪਿਆ ਮੂੰਹ, ਮਿੱਟੀ, ਸਵਾਹ, ਧੂੰਆਂ, ਸਾਰਾ ਕੁਝ।
ਟੈਕਸ ਹੀ ਹੈ।
ਹੁਣ ਆ ਕੇ ਹੈਲਮਟ ਲਾਏ ਇੱਥੇ ਵੀ, ਚੱਲ ਹੁਣ ਘਰ ਵਾਲੀ ਗਲੀ ਮੁੜੇ ਆਏ ਆ ਵੀ ਹੈਲਮਟ ਲਾ ਲਈਏ ਤੇ ਸਿਰ ਨੂੰ ਹਵਾ ਹੁਵਾ ਪਵੇ।
ਆ ਆਇਆ।
ਯਾਤਰਾ ਵਧੀਆ ਰਹੀ, ਪਰ ਥਕਾਵਟ ਤਾਂ ਹੁੰਦੀ ਹੋਈ ਆ ਹੁਣ ਯਾਰ, ਚੌਦਾਂ ਸੌ ਕਿਲੋਮੀਟਰ ਆਉਣ ਜਾਣ। ਲਓ ਜੀ, ਪਿੰਡ ਵਾਲੇ ਰਾਹ ਨੂੰ ਮੁੜ ਪਏ ਆ। ਹੁਣ ਜਾ ਕੇ ਹਵੇਲੀ ਜਾਣਾ ਹੈ ਤਾਂ ਪਹਿਲਾਂ ਦਨਾਲੀ ਦੇ ਰੌਂਦ ਨੂੰ ਦੇਖਣਾ, ਨਾਲੇ ਬੈਲਾਂ ਨੂੰ ਦੇਖੀਏ ਕਿੱਦਾਂ ਕਰਦੇ ਉਹਨਾਂ, ਛਾਲਾਂ ਮਾਰ ਰਹੀਆਂ। ਪਰ ਮੇਰੇ ਕੋਲ ਸ਼ੂਟ ਹੀ ਨਹੀਂ ਹੋਣਾ ਹੈਗਾ, ਮੈਨੂੰ ਲੱਗਦਾ ਉਹਨਾਂ ਨੇ ਧੱਕੇ ਮਾਰ ਮਾਰ ਮੈਨੂੰ ਸਿੱਟ ਦੇਣਾ, ਫੋਨ ਵੀ ਫੜਨ ਲੱਗ ਪੈਂਦੀ ਹੁੰਦੀ। ਦੇਖਦੇ ਆ ਬਾਕੀ ਚਾਰ ਦਿਨਾਂ ਬਾਅਦ ਆਪਣੇ ਘਰ ਜਾਣ ਦਾ। ਪਤਾ ਨਹੀਂ ਜੋ ਮਰਜ਼ੀ ਆ, ਬੰਦਾ ਚਾਹੇ ਘਰੋਂ ਬਾਹਰ ਨਿਕਲਣ ਦੀ ਪਈ ਹੁੰਦੀ ਆ ਵੀ ਚੱਲ ਘੁੰਮ ਫਿਰ ਆਈਏ, ਜਦੋਂ ਘਰ ਘਰੋਂ ਬਾਹਰ ਜਾਂਦੇ ਆ ਬਾਅਦ ਚੋਂ ਪਿੱਛੇ ਦੀ ਯਾਦ ਆਉਂਦੀ ਰਹਿੰਦੀ। ਹੁਣ ਇੰਨਾ ਮਨ ਖੁਸ਼ ਜਿਹਾ ਵੀ ਇਹਨਾਂ ਘਰੇ ਵਾਪਸ ਆ ਗਏ ਸੁੱਖੀ ਸਾਂਦੀ ਤੇ ਘਰ ਪਹੁੰਚ ਗਏ, ਪਹੁੰਚ ਚੱਲੇ ਆ। ਚਲੋ ਦੇਖਦੇ ਜਾ ਕੇ ਹਵੇਲੀ ਆਪਣੇ ਮਾਲ ਡੰਗਰ ਕਿੱਦਾਂ ਸਾਰੇ, ਜਿੱਦਾਂ ਛੱਡ ਕੇ ਗਏ ਸੀ ਤੰਦਰੁਸਤ ਉੱਦਾਂ ਹੀ। ਲਓ ਜੀ, ਪਿੰਡ ਆ ਗਿਆ, ਪਿੰਡ ਗੁਰਦੁਆਰਾ ਸਾਹਿਬ ਲੈ ਗਿਆ। ਵਾਹਿਗੁਰੂ। ਓਏ ਹੋਏ ਹੋਏ ਹੋਏ, ਪੰਜਾਂ ਪੰਜ ਦਿਨ ਹੀ ਇੱਦਾਂ ਲੱਗਦੇ ਤਾਂ ਪਤਾ ਨੀ ਕਿੰਨੇ ਦਿਨਾਂ ਬਾਅਦ ਪਿੰਡ ਆਇਆ ਮੈਂ। ਹਾਏ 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 ਹਾਏ। ਪਤਾ ਨਹੀਂ ਆਵਾਜ਼ ਤੋਂ ਪਛਾਣਦੀ ਕਿ ਨਹੀਂ, ਮੈਂ ਦੇਖਦਾ ਹੋਰਨ ਮਾਰ ਕੇ। ਹਾਂ ਦਨਾਲੀ, ਹਾਂ ਮੇਰਾ ਪੁੱਤ, ਹਾਂ ਹਾਂ ਮਿਸ ਕਰਦੀ ਸੀ ਮੈਨੂੰ। ਹਾਂ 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 ਮੇਰਾ ਪੁੱਤ, ਹਾਂ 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 ਇੱਥੇ ਸੀ ਮੈਂ, ਕਿਤੇ ਨਹੀਂ ਗਿਆ। ਹਾਏ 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 ਮਰ ਜਾਵਾਂ। ਹਾਂ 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 ਇੱਥੇ ਮੈਂ, ਛੱਡ ਦੇ ਛੱਡ ਦੇ, ਇੱਥੇ ਹੀ ਹਾਂ ਮੈਂ। ਹਾਂ ਕੀ ਗੱਲ ਹੈ? ਆਏ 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 ਹਾਏ ਆਏ ਹਾਏ ਆਏ ਹਾਏ ਆਏ ਆਏ ਆ ਆ ਉਹ ਤੁਹਾਡੀ ਬਸ ਬਸ। ਹਾਏ ਲਓ ਜੀ, ਇਹਨਾਂ ਨੇ ਮੈਨੂੰ ਪਤਾ ਸੀ ਵੀਡੀਓ ਬਣਾਉਣੀ ਨਹੀਂ ਦੇਣੀ, ਛਾਲਾਂ ਹੀ ਮਾਰਦੇ ਰਹਿੰਦੇ। ਇੱਧਰ ਕਬੂਤਰ ਆਪਣੇ, ਇੱਧਰ ਮੁਰਗੇ। ਇਹ ਛੋਟੂ ਨੇ ਕੰਮ ਕੁਮ ਕੀਤਾ ਹੈ, ਪੱਠੇ ਪੁੱਠੇ ਲਿਆਂਦੇ ਆ। ਇੱਧਰ ਵੀ ਕਬੂਤਰ ਠੀਕ ਠਾਕ ਹੈ ਸੁੱਖ ਨਾਲ। ਦੇਖਦੇ ਨਹੀਂ, ਦੇਖ ਅੰਗੂਰ ਕਿੱਡੇ ਕਿੱਡੇ ਹੋ ਗਏ ਓਏ ਚਾਰਾਂ ਦਿਨਾਂ 'ਚ ਹੀ, ਐਨ ਫੁੱਲ ਪਿਆ ਪੂਰਾ। ਹੁਣ ਗਾਈਆਂ ਦਿਖਾਈਏ, ਗਾਈਆਂ ਦੇਖ ਲਈਏ ਨਾਲੇ। ਇਹਨੇ ਰੱਸਾ ਤੜਾ ਲਿਆ ਇੱਕ ਨੇ ਲੱਗਦਾ। ਡੰਗਰ ਨਵਾ ਨਵੂ ਕੇ ਖੜੇ ਕੀਤੇ ਆ।
ਹਾਂ ਡਰ ਗਈ, ਡਰ। ਹਾਂ ਕਿੱਦਾਂ?
ਬੈਲਾ ਵੱਡੀ ਵੱਡੀ ਲੱਗਣ ਲੱਗ ਪਈ ਚਾਰਾਂ ਦਿਨਾਂ 'ਚ। ਤੇ ਮੂੰਹ ਦਾ ਇਸ ਟਾਈਮ ਬਹੁਤ ਜ਼ਿਆਦਾ ਸੱਤਿਆਨਾਸ਼ ਹੋਇਆ ਆ, ਠੀਕ ਆ। ਹੁਣ ਜਾ ਕੇ ਨਹਾਈਏ ਨੂਈਏ, ਫਰੈਸ਼ ਹੋਈਏ ਤੇ ਲੰਮੇ ਪਈਏ, ਕੁਛ ਖਾਈਏ ਪੀਏ। ਤੇ ਇਸ ਬਲੌਗ ਨੂੰ ਵੀ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਹੇਮਕੁੰਟ ਸਾਹਿਬ ਵਾਲੀਆਂ ਵੀਡੀਓਜ਼ ਵੀ ਇੱਥੇ ਐਂਡ ਕਰਦੇ ਹਾਂ। I hope ਤੁਹਾਨੂੰ ਸਾਰਿਆਂ ਨੂੰ ਵੀਡੀਓ ਵਧੀਆ ਲੱਗੀਆਂ ਹੋਊਗੀਆਂ, ਜਿੰਨੀ ਕੁ ਵੀ ਆਪਾਂ ਬਣਾਈ ਹੈ, ਜਿੰਨੀ ਕੋਸ਼ਿਸ਼ ਕੀਤੀ ਆ, ਠੀਕ ਹੈ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਹੁਣ ਤੁਹਾਨੂੰ ਕਿਸੇ ਅਗਲੇ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਟੇਕ ਕੇਅਰ, ਬਾਏ ਬਾਏ।